ਭੈਣੇ, ਅੱਜ ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਦੀ ਆ। ਸਾਡੇ ਵਾਲੇ ਨੇ ਦੱਸੀ ਮੈਨੂੰ ਗੱਲ, ਉਹਨੂੰ ਗਾਹਾਂ ਇੱਕ ਡਰਾਈਵਰ ਨੇ ਦੱਸੀ, ਟਰੱਕ ਡਰਾਈਵਰ ਨੇ। ਸੱਚੀ ਗੱਲ ਆ, ਗੱਪ ਨਾ ਸਮਝਿਓ। ਤੇ ਭਾਈ ਟਰੱਕ ਡਰਾਈਵਰ ਕਹਿੰਦਾ, ਭਾਈ ਮੇਰੇ ਗੱਡੀ 'ਚ, ਟਰੱਕ 'ਚ ਮਾਰੀ ਇੱਕ ਮੈਡਮ ਨੇ ਗੱਡੀ, ਤੇ ਉਹਦਾ ਭਾਈ ਜਦੋਂ ਗੱਡੀ ਮਾਰੀ, ਉਹਦਾ ਟਰੱਕ ਫੁੱਟ ਗਿਆ ਪਿੱਛੋਂ। ਜਦੋਂ ਉਹਦਾ ਟਰੱਕ ਫੁੱਟ ਗਿਆ ਪਿੱਛੋਂ ਭਾਈ, ਤੇ ਉਹ ਉੱਤਰ ਕੇ ਮੈਡਮ ਨੂੰ ਕਹਿਣ ਜਾ ਵੜਿਆ ਵੀ ਤੂੰ ਵੀ ਆਈਂ ਕਹਿੰਦਾ ਸੀ ਉਹ ਤਾਂ ਵਿਚਾਰਾ ਵੀ ਇੰਨੀ ਭਾਈ ਨਿਗਾਹ ਨਾਲ ਚਲਾਇਆ ਕਰੋ ਗੱਡੀ। ਤੇ ਇੰਨੇ 'ਚ ਭਾਈ ਜਦੋਂ ਉਹਨੇ ਬਾਰੀ ਜਾ ਕੇ ਖੋਲ੍ਹ ਲਈ ਮੈਡਮ ਦੀ ਗੱਡੀ ਦੀ, ਤੇ ਭਾਈ ਮੈਡਮ ਨੇ ਤਾਂ ਵਿੱਚ ਮੂਤ ਤਾ, ਤੇ ਵਿੱਚ ਮੂਤ ਤਾ ਭਾਈ ਉਹ ਕੀ ਹੁਣ ਕਵੇ ਵਿਚਾਰਿਆ ਹੈਂ। ਤੇ ਜਦੋਂ ਆ ਕੇ ਪੁਲਿਸ ਵਾਲਿਆਂ ਨੇ ਤਾਰੀ, ਤੇ ਮੈਡਮ ਤਾਂ ਗਿੱਟਿਆਂ ਤੀਕਰ ਭਿੱਜੀ ਪਈ। ਤੇ ਭਾਈ ਹੁਣ ਉਹ ਟਰੱਕ ਡਰਾਈਵਰ ਹੁਣ ਕੀ ਕਵੇ ਉਹਨੂੰ, ਹੈਂ। ਤੇ ਮੁੜ ਕੇ ਭਾਈ ਤੇ ਟਰੱਕ ਡਰਾਈਵਰ ਤਾਂ ਮੁਸਕੜੀਆਂ ਮੁਸਕੜੀਆਂ ਹੱਸੇ ਵੀ ਲੈ ਜੇ ਗੱਡੀ ਚਲਾਉਂਦੀ ਸੀ ਤਾਂ ਜਿਗਰਾ ਤਾਂ ਰੱਖ ਲੈਂਦੀ ਸੀ, ਹੁਣ ਵਿੱਚ ਮੂਤ ਵੀ ਦਿੱਤਾ ਹੈ। ਸੱਚੀ ਗੱਲ ਆ ਇਹ, ਗੱਪ ਨਹੀਂ ਮਾਰਦੇ ਗੇ। ਤੇ ਫਿਰ ਭਾਈ ਮੈਂ ਤਾਂ ਆਏਂ ਆਹਨੀ ਆ ਵੀ ਜਦੋਂ ਤੁਹਾਡਾ ਹੁਣ ਦਿਲ ਨਹੀਂ ਹੈਗਾ, ਤੁਸੀਂ ਕਿਉਂ ਗੱਡੀਆਂ ਚਲਾਉਣੀਆਂ? ਤੇ ਜੇ ਗੱਡੀ ਚਲਾਉਣੀ ਆ ਭੈਣੇ, ਜਿਗਰਾ ਰੱਖਿਆ ਕਰੋ, ਫਿਰ ਛੇਤੀ ਵਿੱਚ ਮੂਤ ਵੀ ਦਿੰਦੀਆਂ ਗਾ, ਹੈਂ। ਤੇ ਜਿਹੜਾ ਜਿਗਰਾ ਹੈ ਨਹੀਂ ਤੇ ਡੈਂਪਰ ਡੂੰਪਰ ਲਾ ਕੇ ਜਾਇਆ ਕਰੋ। ਮੈਂ ਤੁਹਾਨੂੰ ਦੱਸਾਂ, ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਇੰਨੇ ਹਾਦਸੇ ਹੋਈ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਕਿਹਦੇ ਵਿੱਚ ਵੱਜੇ। ਚੰਗਾ ਭੈਣੇ, ਨਿਗਾਹ ਨਾਲ ਤੋਰਿਆ ਕਰੋ ਗੱਡੀ।